ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਆਪਾਂ ਗੱਲ ਕਰਦੇ ਹਾਂ ਜੀ ਮੇਨ, ਲੋਕਾਂ ਦੇ ਦੋ ਦੋ ਚਿਹਰੇ ਆ, ਦੋ ਮੂੰਹੀ ਦੁਨੀਆ ਦੀ ਗੱਲ ਕਰਦੇ ਹਾਂ ਵੀਰੇ ਆਪਾਂ ਅੱਜ। ਸ਼ਾਇਦ ਮੇਰੇ ਨਾਲੋਂ ਵੱਧ ਤਾਂ ਤੁਹਾਨੂੰ ਵੀ ਪਤਾ ਹੋਊਗਾ ਦੋ ਮੂੰਹੀ ਦੁਨੀਆ ਆਪਾਂ ਕਿਹਨੂੰ ਕਹਿੰਦੇ ਆ ਜਾਂ ਕਿਹੜੇ ਲੋਕਾਂ ਨੂੰ ਕਹਿੰਦੇ ਆ। ਦੋ ਮੂੰਹੇ ਲੋਕ ਉਹ ਹੁੰਦੇ ਆ ਜੀ, ਸੋਡੇ ਮੂੰਹ ਤੇ ਸੋਡੇ ਬਣੇ ਰਹਿੰਦੇ ਆ, ਕਿਸੇ ਹੋਰ ਪਾਸੇ ਜਾਣ ਤਾਂ ਉਹਨਾਂ ਦੇ ਬਣ ਜਾਂਦੇ ਆ, ਉਹਨਾਂ ਨੂੰ ਦੋ ਮੂੰਹੇ ਕਿਹਾ ਜਾਂਦਾ। ਇੱਕ ਮੂੰਹੇ ਬੰਦੇ ਬਣਨਾ ਬਹੁਤ ਜ਼ਿਆਦਾ ਔਖਾ ਹੈ। ਔਖਾ ਮਤਲਬ ਜਿਹੜਾ ਇੱਕ ਮੂੰਹਾ ਹੁੰਦਾ ਜੀ, ਉਹਦੀ ਜਿਹੜੀ ਗੱਲ ਹੁੰਦੀ ਹੈ ਜਾਂ ਉਹਦੀ ਕੋਈ ਗੱਲਬਾਤ ਹੁੰਦੀ ਹੈ ਵੀ ਉਹ ਬੰਦਾ ਸਿਰੇ ਦੀ ਕਰਦਾ, ਫਿਰ ਉਹਦੇ ਦੋ ਨਾ ਤਾਂ ਚਿਹਰੇ ਹੁੰਦੇ ਆ ਤੇ ਨਾ ਹੀ ਉਹਦੇ ਦੋ ਮੂੰਹ ਹੁੰਦੇ ਆ। ਦੋ ਮੂੰਹੇ ਲੋਕ ਕਿਹੜੇ ਹੁੰਦੇ ਆ? ਜਿਹੜੇ ਤੁਹਾਡੇ ਨਾਲ ਰਹਿ ਕੇ ਵੀ ਤੁਹਾਡੇ ਹੁੰਦੇ ਆ ਤੇ ਸੋਥੋਂ ਦੂਰ ਜਾ ਕੇ ਹੋਰਾਂ ਦੇ ਬਣ ਜਾਂਦੇ ਆ, ਉਹਨਾਂ ਨੂੰ ਦੋ ਮੂੰਹੇ ਕਿਹਾ ਜਾਂਦਾ। ਮੈਂ ਨਹੀਂ ਕਹਿੰਦੀ ਮੈਂ ਬਹੁਤਾ ਸਿਆਣੀ ਆ ਜਾਂ ਮੈਂ ਬਹੁਤਾ ਗਿਆਨਣ ਆ, ਠੀਕ ਹੈ, ਪਰ ਮੈਂ ਜੋ ਦੁਨੀਆ ਤੋਂ ਸਿੱਖਿਆ ਨਾ, ਇਹ ਕਿਤਾਬਾਂ ਤੋਂ ਨਹੀਂ ਸਿੱਖਿਆ। ਜੋ ਮੈਂ ਦੁਨੀਆ ਦੇ ਚਿਹਰੇ ਪੜ੍ਹਨੇ ਸਿੱਖੀ ਆ ਨਾ, ਮੈਂ ਸੱਚ ਕਹਿੰਦੀ ਹਾਂ, ਮੈਂ ਕਿਤਾਬਾਂ 'ਚ ਤਾਂ ਇਹ ਕੁਛ ਦੇਖਿਆ ਹੀ ਨਹੀਂ ਸੀ। ਮੈਂ ਲੋਕਾਂ ਦੇ ਚਿਹਰੇ ਪੜ੍ਹਨ ਪਤਾ ਕਿੱਥੋਂ ਸਿੱਖ ਗਈ? ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਮੈਂ ਲੋਕ ਮੈਂ ਸਾਹਮਣੇ ਵਾਲੇ ਸ਼ਖਸ ਦਾ ਚਿਹਰਾ ਪੜ੍ਹ ਲੈਂਦੀ ਹਾਂ, ਮੈਨੂੰ ਪਤਾ ਹੁੰਦਾ ਵੀ ਇਹ ਬੰਦਾ ਕਿੱਥੋਂ ਚੱਲ ਰਿਹਾ, ਕੀ ਗੱਲਬਾਤ ਹੈ ਇਹਦੇ 'ਚ। ਇਹ ਪੜ੍ਹਨਾ ਸਿੱਖ ਚੁੱਕੀ ਹਾਂ। ਸਿਖਾਇਆ ਕਿਹਨੇ ਆ ਜੀ? ਦੁਨੀਆ ਨੇ। ਦੋ ਮੂੰਹੇ ਲੋਕ ਐਡੇ ਗੰਦੇ ਹੁੰਦੇ ਆ, ਉਹ ਤੁਹਾਡਾ ਸਾਰਾ ਭੇਤ ਲੈ ਕੇ ਦੂਜਿਆਂ ਨੂੰ ਦੱਸਦੇ ਆ, ਠੀਕ ਹੈ। ਦੱਸ ਕੇ ਤੁਹਾਡੇ, ਆਪਾਂ ਕਹਿ ਦਿੰਦੇ ਹਾਂ ਘਰ ਕਾ ਭੇਤੀ ਲੰਕਾ ਢਾਹੇ, ਇਹ ਗੱਲ ਸੱਚ ਹੁੰਦੀ ਹੈ। ਘਰ ਦੇ ਵਿੱਚ ਐਸੇ ਸ਼ਖਸ ਹੁੰਦੇ ਆ ਜੋ ਤੁਹਾਡੇ ਨਾਲ ਰਹਿ ਕੇ ਤੁਹਾਡੀਆਂ ਗੱਲਾਂ, ਤੁਹਾਡੀਆਂ ਬੁਰਾਈਆਂ, ਤੁਹਾਡੇ ਕੰਮਕਾਰ ਤੇ ਇੰਨਾ ਕੁ ਮਤਲਬ ਦੰਦ ਮਾਰ ਰਹੇ ਹੁੰਦੇ ਆ ਕਿ ਤੁਸੀਂ ਸੋਚ ਨਹੀਂ ਸਕਦੇ। ਜਦੋਂ ਗੱਲ ਇੱਥੇ ਆ ਕਿ ਨਿਬੜ ਗਈ ਵੀ ਅੱਜ ਕੱਲ੍ਹ ਦੁਨੀਆ ਹੈ ਹੀ ਪੈਸੇ ਦੀ ਤੇ ਮਤਲਬ ਦੀ। ਇੱਦੋਂ ਵੱਧ ਕੇ ਦੁਨੀਆ ਤੋਂ ਉਮੀਦ ਨਾ ਕਰੋ, ਸੌਖੇ ਰਹੋਗੇ। ਉਮੀਦ ਕਰੋਗੇ ਦੁਖੀ ਹੋਵੋਗੇ, ਰੋਵੋਗੇ, ਪਛਤਾਓਗੇ, ਇਹੀ ਚੀਜ਼ਾਂ ਮਿਲਣਗੀਆਂ ਤੁਹਾਨੂੰ, ਹੋਰ ਮਿਲਦਾ ਵੀ ਕੱਖ ਨਹੀਂ। ਕਿਉਂਕਿ ਮੈਂ ਤਾਂ ਦੁਨੀਆ ਤੋਂ ਠੋਕਰਾਂ ਖਾ ਲਈਆਂ, ਤੁਸੀਂ ਵੀ ਖਾ ਲਓਗੇ, ਸੁਧਰ ਜਾਓਗੇ। ਓਨਾ ਚਿਰ ਤੁਸੀਂ ਸੁਧਰਦੇ ਵੀ ਨਹੀਂ, ਇਹ ਵੀ ਗੱਲ ਤੈਅ ਆ ਵੀ ਜਿੰਨਾ ਚਿਰ ਕਹਿੰਦੇ ਹੁੰਦੇ ਨਾ ਕਿ ਸਾਹਮਣੇ ਵਾਲਾ ਥੱਪੜ ਨਾ ਮਾਰੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਮਾੜਾ ਕਿ ਚੰਗਾ। ਫਿਰ ਵੀ ਆਪਾਂ ਉਹਤੇ ਵਿਸ਼ਵਾਸ ਹੀ ਕਰੀ ਜਾਂਦੇ ਹਾਂ, ਵਿਸ਼ਵਾਸ ਹੀ ਕਰੀ ਜਾਂਦੇ ਹਾਂ, ਨਾ ਜੀ ਨਾ, ਫਲਾਨਾ ਬੰਦਾ ਤਾਂ ਗੱਪ ਮਾਰਦਾ ਤਾਂ ਸਹੀ ਹੈ। ਪਰ ਦੋ ਮੂੰਹੇ ਬੰਦੇ ਦੇ ਮਾਰੇ ਹੋਏ ਨਾ ਤੁਸੀਂ ਛੇਤੀ ਹਰੇ ਨਹੀਂ ਹੋ ਸਕਦੇ, ਇਹ ਵੀ ਗੱਲ ਮੇਰੀ ਲਿਖਾ ਕੇ ਲੈ ਲਿਓ। ਦੋ ਮੂੰਹਾ ਬੰਦਾ ਜਦੋਂ ਤੁਹਾਨੂੰ ਮਾਰ ਜੇ ਨਾ, ਦੋ ਦੋ ਚਿਹਰਿਆਂ ਵਾਲੇ ਬੰਦੇ ਹੁੰਦੇ ਆ, ਸਿੱਖ ਜਾਓਗੇ ਤੁਸੀਂ ਵੀ ਪੜ੍ਹਨਾ ਟਾਈਮ ਰਹਿ ਕੇ, ਮੈਂ ਤਾਂ ਸਿੱਖ ਗਈ, ਤੁਸੀਂ ਵੀ ਸਿੱਖ ਜਾਓਗੇ। ਦੋ ਮੂੰਹੇ ਚਿਹਰੇ ਲੋਕਾਂ ਦੇ ਹੈ, ਮੈਂ ਜਾਣਦੀ ਹਾਂ, ਤੁਸੀਂ ਵੀ ਜਾਣਨ ਲੱਗ ਜਾਓਗੇ, ਜਾਣਦੇ ਤਾਂ ਤੁਸੀਂ ਵੀ ਹੋਵੋਗੇ, ਪਰ ਅਫਸੋਸ ਕਿ ਤੁਸੀਂ ਆਪਦੀ ਝੂਠੀ ਸ਼ਾਨ, ਝੂਠੀ ਇੱਜ਼ਤ ਜਿਉਣਾ ਗਿੱਝੇ ਹੋਏ ਹੋ। ਉਹ ਕਹਿੰਦੇ ਹੁੰਦੇ ਨਾ ਕਿ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦਾ ਤੇ ਮਨ 'ਚ ਸੋਚਦਾ ਕਿ ਬਿੱਲੀ ਉੱਡ ਗਈ, ਪਰ ਕਬੂਤਰ ਨੂੰ ਇਹ ਨਹੀਂ ਪਤਾ ਹੁੰਦਾ ਵੀ ਬਿੱਲੀ ਤੇਰੇ ਗਲ ਦੇ ਨੇੜੇ ਆ ਚੁੱਕੀ ਹੈ। ਤੇ ਉਹ ਐ ਨਹੀਂ ਪਤਾ ਉਹਦੇ ਸੋਚਦੇ ਸੋਚਦੇ ਉਹਦੀ ਧੌਣ ਹੀ ਫੜ ਲਿਆ ਕੇ ਵੀ ਬਿੱਲੀ ਨੇ ਤਾਂ ਧੌਣ ਫੜ ਲਈ, ਕੀ ਕਰੇਗਾ ਹੁਣ ਤੂੰ ਸੋਚ ਕੇ।
ਜੇ ਤੁਸੀਂ ਚਾਹੁੰਦੇ ਹੋ ਨਾ ਵੀ ਤੁਸੀਂ ਆਪਦੀ ਜ਼ਿੰਦਗੀ ਵਧੀਆ ਸੌਖੇ ਢੰਗ ਨਾਲ ਜਿਉਣੀ ਆ, ਹਨਾ, ਤਾਂ ਐਸੇ ਲੋਕਾਂ ਨੂੰ ਆਪਦੀ ਜ਼ਿੰਦਗੀ 'ਚ ਵੜਨ ਨਾ ਦਿਓ ਜਿਹੜੇ ਲੋਕਾਂ 'ਤੇ ਤੁਹਾਨੂੰ ਇੱਕ ਵਾਰੀ ਸ਼ੱਕ ਪੈ ਜੇ ਨਾ ਵੀ ਇਹ ਬੰਦਾ ਯਾਰ ਮੇਰਾ ਹੋ ਕੇ ਵੀ ਮੇਰਾ ਹੈ ਨਹੀਂ। ਸ਼ੱਕ ਕੀ ਪੈ ਗਿਆ, ਤੁਸੀਂ ਦੇਖ ਲਈਆਂ ਉਹਦੀਆਂ ਕਮੀਆਂ ਤਾਂ ਭੁੱਲ ਜਾਓ ਵੀ ਉਹ ਬੰਦਾ ਤੁਹਾਡੇ ਨਾਲ ਖਰੇ ਸਿਉਣੇ ਵਾਂਗੂ ਉਤਰੂ, ਕਦੇ ਵੀ ਨਹੀਂ ਉਤਰਦਾ। ਕੋਈ ਲੋਕ ਤਾਂ ਹੁਣ ਮੇਰੀਆਂ ਗੱਲਾਂ ਦਾ ਗਲਤ ਮਤਲਬ ਕੱਢ ਲੈਣਗੇ ਵੀਰੇ, ਕੋਈ ਸਹੀ ਵੀ ਕੱਢਣਗੇ। ਕਿਸੇ ਨਾਲ ਜਿਹੜੀਆਂ ਹੋਈਆਂ ਜਾਂ ਬੀਤੀਆਂ ਉਹਨੂੰ ਪਤਾ ਲੱਗ ਜੂ ਵੀ ਯਾਰ ਇਹ ਸੱਚ ਹੈ, ਇਹ ਗੱਲ ਸੱਚ ਹੈ। ਮੈਂ ਤਾਂ ਤੁਹਾਡੇ ਸਾਹਮਣੇ ਬੋਲੀ ਜਾਂਦੀ ਹਾਂ, ਪਰ ਕੁਛ ਵਿਚਾਰੇ ਆਪਦੀ ਝੂਠੀ ਇੱਜ਼ਤ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਆ, ਝੂਠੀ ਸ਼ਾਨ ਸ਼ੌਕਤ ਦੇ ਲਈ ਤੁਰੇ ਫਿਰਦੇ ਰਹਿੰਦੇ ਆ। ਉਹ ਜਾਣੀ ਕਿ ਸਮਝਦਾ ਵੀ ਅਸੀਂ ਆਪਣਾ ਆਪ ਸਾਰਾ ਲਿਪ ਲਿਆ ਤੇ ਕਿਸੇ ਨੂੰ ਕੁਛ ਦਿਖ ਨਹੀਂ ਰਿਹਾ, ਸਭ ਦਿਖ ਰਿਹਾ ਹੁੰਦਾ। ਇਹ ਆਪਾਂ ਨੂੰ ਹੀ ਭੁਲੇਖਾ ਹੁੰਦਾ ਵੀ ਆਪਾਂ ਆਪਣੀਆਂ ਗੱਲਾਂ ਲੁਕੋ ਲਈਆਂ ਜਾਂ ਆਪਾਂ ਕਿਸੇ ਤੋਂ ਕੋਈ ਚੀਜ਼ ਦਾ ਪਰਦਾ ਰੱਖ ਲਿਆ ਜਾਂ ਇਹਨੂੰ ਪਤਾ ਨਹੀਂ ਲੱਗਿਆ ਜਾਂ ਇਹਦੇ ਨਾਲ ਮੈਂ ਬਹਿਬਤ ਕਰਤੀ, ਮੈਂ ਠੱਗੀ ਮਾਰਤੀ, ਮੈਂ ਝੂਠ ਬੋਲਿਆ, ਅਤੇ ਆਪਾਂ ਨੂੰ ਲੱਗਦਾ ਆਪਾਂ ਬਾਹਲੇ ਚੰਗੇ ਬਣ ਗਏ। ਆਪਾਂ ਉਹਨਾਂ ਚੀਜ਼ਾਂ 'ਤੇ ਪੋਚੇ ਮਾਰ ਲੈਂਦੇ ਹਾਂ, ਲਿਪ ਲੈਂਦੇ ਹਾਂ ਵੀ ਨਾ ਜੀ ਆਪਾਂ ਤਾਂ ਪੋਚਾ ਲਾ ਤਾ, ਆਪਣੀ ਗੱਲ ਤਾਂ ਬਾਹਰ ਨਹੀਂ ਗਈ। ਬੇਵਕੂਫ ਹੋ ਤੁਸੀਂ ਜੇ ਇਹ ਗੱਲਾਂ ਸੋਚਦੇ ਹੋ, ਕਿਉਂਕਿ ਤੁਹਾਡੇ ਬਾਰੇ ਦੁਨੀਆ ਤੁਹਾਡੇ ਨਾਲੋਂ ਵੱਧ ਜਾਣਦੀ ਹੁੰਦੀ ਹੈ, ਤੁਹਾਨੂੰ ਦੁਨੀਆ ਨੂੰ ਪਤਾ ਹੁੰਦਾ ਵੀ ਆਹ ਬੰਦਾ ਕਿੰਨੇ ਪਾਣੀ 'ਚ ਹੈ। ਬਹੁਤ ਘੱਟ ਨੇ ਇਸ ਦੁਨੀਆ 'ਤੇ ਹੁਣ ਸੱਚੇ ਲੋਕ, ਪਰ ਹੈ ਕਦਰ ਕਰਦੀ ਹਾਂ ਮੈਂ ਉਹਨਾਂ ਲੋਕਾਂ ਦੀ ਜਿਹੜੇ ਸੱਚ ਦਾ ਸਾਹਮਣਾ ਕਰਦੇ ਆ। ਦੇਖੋ ਜੀ, ਆਪਣੇ ਗੁਰੂਆਂ ਪੀਰਾਂ ਪੀਰਾਂ ਨੇ ਇੱਕ ਸੱਚ ਦਾ ਰਸਤਾ ਫੜਿਆ ਸੀ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਜਿਹੜਾ ਸੱਚ ਆ ਨਾ, ਇਹ ਔਖਾ ਹੈ, ਇਹ ਕੁਰਬਾਨੀ ਭਾਲਦਾ ਪੈਰ ਪੈਰ 'ਤੇ। ਸੱਚ ਬੋਲਣ ਵਾਲਾ ਬੰਦਾ ਅੱਜ ਕੱਲ੍ਹ ਮੂਰਖ ਸਮਝਿਆ ਜਾਂਦਾ। ਤੁਹਾਨੂੰ ਮੈਂ ਇਹ ਵੀ ਦੱਸ ਦਿੰਦੀ ਹਾਂ, ਜੋ ਬੰਦਾ ਇੱਥੇ ਸੱਚ ਬੋਲਦਾ ਨਾ, ਉਹਨੂੰ ਕਹਿੰਦੇ ਮੂਰਖ ਹੈ, ਇਹਨੂੰ ਪਤਾ ਨਹੀਂ ਕਾਸੇ ਦਾ, ਬੇਅਕਲ ਹੈ। ਪਰ ਉਹ ਮੂਰਖ ਬੰਦਾ ਸਭ ਜਾਣਦਾ ਹੁੰਦਾ। ਉਹ ਚੁੱਪ ਪਤਾ ਕਿਉਂ ਹੁੰਦਾ? ਕਿਉਂਕਿ ਉਹ ਤੁਹਾਡੇ ਵਰਗਾ ਬਣਨਾ ਨਹੀਂ ਚਾਹੁੰਦਾ ਹੁੰਦਾ। ਉਹ ਚਾਹੁੰਦਾ ਨਹੀਂ ਵੀ ਮੈਂ ਤੁਹਾਡੇ ਵਰਗਾ ਦੋਗਲਾ ਬੰਦਾ ਬਣਾ ਜਾਂ ਤੁਹਾਡੇ ਵਰਗਾ ਦੋ ਦੋ ਚਿਹਰਿਆਂ ਵਾਲਾ ਬੰਦਾ ਬਣਾ। ਉਹ ਇਸ ਕਰਕੇ ਚੁੱਪ ਕਰ ਜਾਂਦਾ। ਉਹ ਦੁਨੀਆ ਨਾਲ ਤਾਂ ਲੜ ਲੈਂਦਾ, ਠੀਕ ਹੈ, ਜਦੋਂ ਆਪਣਿਆਂ ਦੇ ਦੋ ਦੋ ਚਿਹਰੇ ਦੇਖਦਾ ਨਾ, ਉਹਨੂੰ ਲੜਨਾ ਬਹੁਤ ਔਖਾ ਹੋ ਜਾਂਦਾ, ਠੀਕ ਹੈ। ਦੁਨੀਆ ਨਾਲ ਤਾਂ ਆਪਾਂ ਲੜ ਕੇ ਘਰੇ ਆ ਜਾਂਦੇ ਹੁੰਦੇ ਹਾਂ ਵੀ ਆਪਾਂ ਤੋਂ ਕੀ ਟਿੰਡੀਆਂ ਲੈਣੀਆਂ, ਹਨਾ। ਜਦੋਂ ਆਪਣੀ ਲੜਾਈ ਆਪਣਿਆਂ ਨਾਲ ਹੁੰਦੀ ਹੈ, ਆਪਾਂ ਨੂੰ ਐ ਪਤਾ ਲੱਗ ਜਾਂਦਾ ਵੀ ਯਾਰ ਇਹ ਬੰਦੇ ਦੇ ਦੋ ਚਿਹਰੇ ਹੈ, ਵੀ ਆਪਣੇ ਮੂੰਹ 'ਤੇ ਤਾਂ ਯਾਰ ਇਹ ਐਂ ਬਣਦਾ ਅਤੇ ਹੋਰ ਥਾਂ 'ਤੇ ਜਾ ਕੇ ਇਹ ਹੋਰੋਂ ਬਣਦਾ। ਕੁਛ ਬੰਦੇ ਆਪਣੀ ਇੱਜ਼ਤ ਬਚਾਉਣ ਦੇ ਲਈ ਤੁਹਾਡੀ ਇੱਜ਼ਤ ਨੂੰ ਵੀ ਦਾਅ 'ਤੇ ਲਾ ਦਿੰਦੇ ਆ। ਤੁਹਾਡੀ ਇੱਜ਼ਤ ਦੀ ਕੋਈ ਵੈਲਿਊ ਨਹੀਂ ਹੁੰਦੀ ਅਗਲੇ ਦੀਆਂ ਨਜ਼ਰਾਂ 'ਚ। ਉਹ ਉਹ ਬੰਦਿਆਂ ਨੂੰ ਐਂ ਹੁੰਦਾ ਵੀ ਅਸੀਂ ਆਪਦੀਆਂ ਇੱਜ਼ਤਾਂ ਬਣਾ ਕੇ ਕਾਇਮ ਰੱਖੀਏ। ਇੱਜ਼ਤਾਂ, ਰੁਤਬੇ, ਸ਼ੋਹਰਤਾਂ ਇਹ ਤਾਂ ਪਰਮਾਤਮਾ ਦਿੰਦਾ, ਉਹ ਮੂਰਖ ਲੋਕਾਂ ਨੂੰ ਨਹੀਂ ਪਤਾ। ਜੇ ਪਰਮਾਤਮਾ ਨੇ ਕਿਸੇ ਦੇ ਕਰਮਾਂ 'ਚ ਬਦਨਾਮੀ ਲਿਖੀ ਹੈ ਨਾ, ਤਾਂ ਮਿਲ ਕੇ ਰਹੂਗੀ, ਚਾਹੇ ਜਿੱਡੇ ਮਰਜ਼ੀ ਬੰਦਾ ਪਰਦੇ ਪਾ ਲੇ, ਢੱਕ ਲੇ, ਆਪਦਾ ਅੱਗਾ ਪਿੱਛਾ ਢੱਕ ਲੇ, ਨਹੀਂ ਢੱਕਿਆ ਜਾਂਦਾ। ਲਿਖ ਕੇ ਲੈ ਲਓ ਮੇਰੇ ਤੋਂ। ਅਤੇ ਜੇ ਤੁਹਾਡੇ ਕਰਮਾਂ 'ਚ ਵਾਹਿਗੁਰੂ ਨੇ ਸੋਭਾ ਲਿਖੀ ਹੈ ਤਾਂ ਸੋਭਾ ਤੁਹਾਨੂੰ ਮਿਲ ਕੇ ਰਹਿਣੀ ਹੈ। ਪਰ ਦੋਗਲੇ ਬੰਦਿਆਂ ਤੋਂ ਬਚ ਕੇ ਰਹੋ। ਸਭ ਤੋਂ ਪਹਿਲਾਂ ਤਾਂ ਦੋਗਲੇ ਬੰਦਿਆਂ ਨੂੰ ਪਛਾਣੋ ਵੀ ਤੁਹਾਡੇ ਨੇੜੇ ਤੇੜੇ ਕਿਹੜੇ ਐਸੇ ਬੰਦੇ ਆ ਜਿਹੜੇ ਦੋਗਲੇ ਆ, ਦੋ ਮੂੰਹ ਵਾਲੇ ਆ, ਜਿਹੜੇ ਤੁਹਾਡੀਆਂ ਜੜ੍ਹਾਂ ਹੀ ਖਾ ਰਹੇ ਆ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਤੁਹਾਡੀਆਂ ਜੜ੍ਹਾਂ ਖਾ ਗਏ ਉਹ ਬੰਦੇ। ਅਤੇ ਤੁਸੀਂ ਇੰਨੇ ਅੰਨੇ ਹੋਏ ਹੁੰਦੇ ਹੋ, ਤੁਸੀਂ ਉਹ 'ਤੇ ਇੰਨਾ ਕੁ ਉਹਨਾਂ 'ਤੇ ਵਿਸ਼ਵਾਸ ਕਰਦੇ ਹੋ ਕਿ ਤੁਸੀਂ ਦੂਜਾ ਕੋਈ ਤੁਹਾਨੂੰ ਪਰਸਨ ਤੀਜਾ ਆ ਕੇ ਵੀ ਕਹੇ ਨਾ ਵੀ ਆਹ ਬੰਦਾ ਯਾਰ ਤੇਰੇ ਨਾਲ ਫਰੋਡ ਕਰ ਰਿਹਾ, ਤਾਂ ਤੁਸੀਂ ਅਗਲੇ ਦੇ ਗਲ ਪੈਂਦੇ ਹੋ, ਨਾ ਭਾਈ ਤੂੰ ਤਾਂ ਸਾਡੇ ਫੁੱਟ ਪਾਉਣ ਦੀ ਕੋਸ਼ਿਸ਼ ਕਰਦਾ, ਤੂੰ ਤਾਂ ਸਾਡੇ ਐਂ ਕਰਦਾ। ਇੱਕ ਤੁਹਾਨੂੰ ਮੈਂ ਹੋਰ ਨਿਸ਼ਾਨੀ ਦੱਸਦੀ ਹਾਂ, ਦੋਗਲਾ ਬੰਦਾ ਛੇਤੀ ਗੱਲ ਦੀ ਗਲਤੀ ਨਹੀਂ ਮੰਨਦਾ।
ਦੋਗਲੇ ਬੰਦੇ ਦੀ ਤੁਸੀਂ ਨਾ ਅੱਖੀਂ ਗਲਤੀ ਫੜ ਲਿਓ ਤੇ ਉਹਨੂੰ ਕਹਿ ਤਾ ਵੀ ਤੂੰ ਆਹ ਕੰਮ ਕੀਤਾ, ਦੋਗਲਾ ਮੰਨੂ ਨਹੀਂ ਛੇਤੀ ਛੇਤੀ। ਦੋਗਲਾ ਉਸ ਝੂਠ ਨੂੰ ਸੱਚ ਕਰਨ ਦੇ ਵਿੱਚ ਇੰਨਾ ਕੁ ਇੰਨਾ ਕੁ ਗਿਰਜੂ, ਇੰਨਾ ਗਿਰਜੂ ਵੀ ਝੂਠ ਨੂੰ ਸੱਚ ਬੋਲਣ ਦੇ ਵਿੱਚ ਉਹ ਆਪਦਾ ਪੂਰਾ ਯਤਨ ਲਾ ਦੂ। ਪਰ ਤੁਹਾਨੂੰ ਪਤਾ ਹੁੰਦਾ ਵੀ ਇਹ ਬੰਦਾ ਝੂਠ ਦੇ ਪੈਰ ਲਾ ਰਿਹਾ, ਜਾਣਦੇ ਹੁੰਦੇ ਹੋ ਤੁਸੀਂ ਸਭ ਕੁਛ, ਪਰ ਉਹ ਬੰਦਾ ਫੁੱਲ ਹੈਵੀ ਹੁੰਦਾ ਤੁਹਾਡੇ 'ਤੇ। ਸਮਝ ਲਓ ਵੀ ਇਹ ਬੰਦਾ ਗਿਰ ਗਿਆ, ਇਹਦੇ ਜਿੱਡਾ ਗਿਰਿਆ ਕੋਈ ਇਨਸਾਨ। ਕਿਉਂਕਿ ਜਿਹੜਾ ਬੰਦਾ ਗਿਰ ਜੇ ਜੀ, ਨਾ ਤਾਂ ਉਹ ਪਰਮਾਤਮਾ ਤੋਂ ਡਰਦਾ, ਨਾ ਉਹ ਤੁਹਾਡੇ ਤੋਂ ਤਾਂ ਡਰਨੀ ਕੀ ਆ, ਤੁਹਾਡੇ ਤੋਂ ਉਹਨੇ ਕੀ ਡਰਨਾ ਜਿਹੜਾ ਪਰਮਾਤਮਾ ਤੋਂ ਨਹੀਂ ਡਰਦਾ। ਜਿਹੜਾ ਪਰਮਾਤਮਾ ਨਾਲ ਬਗਾਵਤ ਕਰ ਸਕਦਾ, ਤੁਸੀਂ ਉਹਦੇ ਕੀ ਲੱਗਦੇ ਹੋ? ਠੀਕ ਹੈ, ਜੋ ਪਰਮਾਤਮਾ ਦੀਆਂ ਸਹੁੰਆਂ ਝੂਠੀਆਂ ਖਾ ਜਾਂਦੇ ਉਹ ਤੁਹਾਡੇ ਕੀ ਲੱਗਦੇ ਆ? ਜੋ ਗੁਰੂ ਗ੍ਰੰਥ ਸਾਹਿਬ 'ਤੇ ਜਾ ਕੇ ਛੋਟੀਆਂ ਛੋਟੀਆਂ ਚੀਜ਼ਾਂ ਲਈ ਸਹੁੰਆਂ ਖਾ ਜਾਂਦੇ ਉਹ ਤੁਹਾਡੇ ਕੀ ਲੱਗਦੇ ਆ? ਠੀਕ ਹੈ, ਜੋ ਅਕਾਲ ਪੁਰਖ ਤੋਂ ਡਰਦੇ, ਜਿਹਨੇ ਦੁਨੀਆ ਸਾਜੀ ਹੈ, ਜਿਹੜਾ ਅਕਾਲ ਪੁਰਖ ਬਦਲੇ ਲੈ ਲੈਂਦਾ, ਉਹ ਤੋਂ ਨਹੀਂ ਡਰਦੇ, ਤੁਹਾਥੋਂ ਕਿਉਂ ਡਰਨਗੇ? ਗੱਲਾਂ ਮੇਰੀਆਂ ਬੁਰੀਆਂ ਲੱਗਣਗੀਆਂ, ਪਰ ਇਹ ਗੱਲ ਸੱਚ ਹੈ। ਸਭ ਤੋਂ ਪਹਿਲਾਂ ਪਛਾਣਨਾ ਸਿੱਖੋ ਵੀ ਸਾਡੇ ਨਾਲ ਐਸਾ ਕਿਹੜਾ ਬੰਦਾ ਜਿਹਦੇ ਦੋ ਚਿਹਰੇ ਹੈ। ਸਾਡੇ ਮੂੰਹ 'ਤੇ ਸਾਡਾ ਚਿਹਰਾ, ਅਗਲੇ ਦੇ ਮੂੰਹ 'ਤੇ ਅਗਲਾ ਚਿਹਰਾ। ਐਸੇ ਬੰਦੇ ਪਛਾਣ ਕੇ ਆਪਣੀ ਜ਼ਿੰਦਗੀ 'ਚੋਂ ਆਊਟ ਕਰ ਦਿਓ ਜੇ ਸੌਖੇ ਰਹਿਣਾ। ਜੇ ਰੱਖੋਗੇ ਤਾਂ ਦੁਖੀ ਹੋਵੋਗੇ। ਇਹਦੇ ਵਿੱਚ ਫਿਰ ਤੁਹਾਨੂੰ ਕੋਈ ਵੀ ਨਹੀਂ ਬਚਾ ਸਕਦਾ। ਠੀਕ ਹੈ ਵੀ ਦੁਨੀਆ ਦੇ ਵਿੱਚ ਫਰਾਡ ਹੁੰਦੇ ਆ, ਕੁਛ ਤਾਂ ਫਰਾਡ ਦੇ ਤੁਸੀਂ ਹੱਕਦਾਰ ਆਪ ਬਣਦੇ ਹੋ। ਕਿਉਂ? ਕਿਉਂਕਿ ਤੁਸੀਂ ਬੋਲਣਾ ਨਹੀਂ ਚਾਹੁੰਦੇ, ਤੁਸੀਂ ਆਵਾਜ਼ ਨਹੀਂ ਚੱਕਦੇ। ਤੁਹਾਨੂੰ ਲੱਗਦਾ ਦੂਜਾ ਬੰਦਾ ਬਾਹਰੋਂ ਆ ਕੇ ਮੇਰੀਆਂ ਗੱਲਾਂ ਫਰੋਲੇ, ਮੇਰੀਆਂ ਗੱਲਾਂ ਅਗਲਾ ਕਿਉਂ ਕਹੂ ਅਗਲਾ? ਤੁਸੀਂ ਆਪਣੀਆਂ ਗੱਲਾਂ ਆਪ ਕਹੋ। ਸੱਟ ਤੁਹਾਡੇ ਵੱਜੀ ਆ, ਦਰਦ ਤੁਹਾਡੇ ਆ, ਫਿਰ ਪੱਟੀ ਦੂਜੇ ਦੇ ਕਿਉਂ ਕਰੀ ਜਾਵੇ? ਤੁਸੀਂ ਜਿਹੜੇ ਤੁਹਾਡੇ ਸੱਟ ਵੱਜੀ ਆ, ਪੱਟੀ ਆਪ ਕਰਨਾ ਸਿੱਖੋ, ਆਪਦੀ ਪੱਟੀ ਆਪ ਕਰੋ। ਕਿੰਨਾ ਕੁ ਚਿਰ ਕੋਈ ਤੁਹਾਡੇ ਪੱਟੀਆਂ ਕਰੂਗਾ ਕੇ? ਕਿਉਂਕਿ ਜਿਹੜੇ ਦੋਗਲੇ ਹੁੰਦੇ ਆ ਤਾਂ ਵਾਰ-ਵਾਰ ਸੱਟਾਂ ਮਾਰਦੇ ਆ, ਕਿੰਨੀਆਂ ਪੱਟੀਆਂ ਕਰੋਗੇ? ਅੱਕ ਜਾਓਗੇ ਇੱਕ ਦਿਨ, ਇਸ ਲਾਈਫ ਤੋਂ ਵੀ ਅੱਕ ਜਾਓਗੇ। ਵਿੱਚ ਕਹਿਣਗੇ ਸਾਡਾ ਤੇ ਮਰਨ ਨੂੰ ਜੀ ਕਰਦਾ, ਸਾਡੇ ਫਲਾਣੇ ਨੇ ਐਂ ਕਰਤਾ ਤੇ ਉਹ ਕਿਹਾ। ਤੁਸੀਂ ਵੀਰੇ ਦਰਵਾਜ਼ੇ ਖੋਲ੍ਹ ਤੇ ਅਗਲਿਆਂ ਲਈ ਵੀ ਤੁਸੀਂ ਜੋ ਮਰਜ਼ੀ ਕਰੀ ਜਾਓ, ਮਾੜਾ ਕਰੋ ਚੰਗਾ ਕਰੋ, ਅਸੀਂ ਤਾਂ ਬਸ ਸ਼ਰੀਫ ਬਣ ਕੇ ਸਹੀ ਜਾਵਾਂਗੇ। ਕਿਉਂ ਸਹਿੰਦੇ ਹੋ? ਜਦੋਂ ਤੁਸੀਂ ਕੁਛ ਕੀਤਾ ਨਹੀਂ, ਤੁਸੀਂ ਪਾਪਾਂ ਦੇ ਭਾਗੀ ਕਿਉਂ ਬਣਦੇ ਹੋ? ਗੁਰੂ ਮਹਾਰਾਜ ਕਹਿੰਦੇ ਵੀ ਜ਼ੁਲਮ ਕਰਨਾ ਪਾਪ, ਜ਼ੁਲਮ ਸਹਿਣਾ ਪਾਪ। ਜਦੋਂ ਤੁਸੀਂ ਕਿਸੇ 'ਤੇ ਜ਼ੁਲਮ ਕਰਦੇ ਨਹੀਂ, ਫਿਰ ਸਹਿੰਦੇ ਕਾਹਤੋਂ? ਸਹੋਗੇ ਤਾਂ ਅਗਲਾ ਜ਼ੁਲਮ ਕਰੂਗਾ। ਕਿੰਨਾ ਕੁ ਚਿਰ ਤੁਸੀਂ ਕਿਸੇ ਦੀ ਬਗਾਵਤ ਕਰ ਲਓਗੇ? ਜ਼ੁਲਮ ਕਰਨ ਵਾਲਾ ਸ਼ਰਮ ਨਹੀਂ ਮੰਨਦਾ ਹੁੰਦਾ। ਕਿਉਂ? ਕਿਉਂਕਿ ਉਹਨੇ ਸ਼ਰਮ ਦੀਆਂ ਹੱਦਾਂ ਉਹ ਸਾਰੀਆਂ ਟੱਪ ਗਿਆ ਹੁੰਦਾ। ਉਹਨੂੰ ਕਾਹਦੀ ਸ਼ਰਮ ਹੈ? ਉਹਨੂੰ ਤਾਂ ਜ਼ੁਲਮ ਕਰਦੀ ਰਹਿਣਾ। ਤੁਸੀਂ ਸਹਿਣ ਵਾਲੇ ਬਣੋ, ਅਗਲਾ ਤਾਂ ਦੇਊ, ਜਦ ਤੁਹਾਨੂੰ ਦਰਦ ਵਾਧੂ ਦੇਊਗਾ। ਲਓ ਦਰਦ ਜਿੰਨੇ ਸੋਥੋਂ ਲਏ ਜਾਂਦੇ। ਨਿਕਲੋ ਇਹਨਾਂ ਗੱਲਾਂ ਚੋਂ, ਟਾਈਮ ਰਹਿੰਦੇ ਨਿਕਲ ਜਾਓ। ਤੇ ਬੁੜੇ ਹੋ ਕੇ ਜਦੋਂ ਮੂੰਹ 'ਚ ਦੰਦ ਨਾ ਰਹੇ, ਫਿਰ ਤਾਂ ਚਾਹੇ ਸਿਆਣੇ ਬਣਿਓ ਨਾ ਬਣਿਓ, ਕਿਉਂਕਿ ਤੁਹਾਡੀ ਜਿਹੜੀ ਉਮਰ ਸੀ ਖਾਣ ਹੰਢਾਉਣ ਦੀ, ਹੱਸਣ ਦੀ, ਖੇਡਣ ਦੀ, ਉਹ ਤਾਂ ਅਗਲੇ ਖਾ ਗਏ ਤੇ ਤੁਸੀਂ ਫਿਰ ਤੋਂ ਡਿਬਕਦੇ। ਛੱਡੋ ਐਸੇ ਰਿਸ਼ਤਿਆਂ ਦਾ ਖਹਿੜਾ ਜਿਹੜੇ ਰਿਸ਼ਤੇ ਤੁਹਾਡੇ ਦਰਦ ਬਣ ਕੇ ਤੁਹਾਡੇ ਸੂਲਾਂ, ਸੂਲਾਂ ਤਾਂ ਛੱਡ ਖਹਿੜਾ, ਸੂਲ ਤਾਂ ਆਪਾਂ ਕੱਢ ਵੀ ਲੈਂਦੇ ਹਾਂ, ਜਿਹੜੇ ਕਣਚ ਬਣ ਕੇ ਤੁਹਾਡੀਆਂ ਨਾੜਾਂ 'ਚ ਹੀ ਤੁਰ ਜਾਂਦੇ ਆ। ਉਹ ਕਹਿੰਦੇ ਨਹੀਂ ਕਿ ਕਣਚ ਵੱਜ ਗਿਆ ਨਾੜਾਂ 'ਚ ਨਾ ਤੁਰ ਜੇ। ਕੁਛ ਐਸੇ ਬੰਦੇ ਨੇ ਜਿਹੜੇ ਨਾੜਾਂ 'ਚ ਤੁਰ ਜਾਂਦੇ ਆ ਤੇ ਫਿਰ ਤੁਹਾਡੇ ਜ਼ਖਮ ਬਣਦੇ ਆ ਜਾ ਕੇ ਗਾਂਹ ਦੀ ਗਾਂਹ, ਇਲਾਜ ਨਹੀਂ ਹੁੰਦਾ ਫਿਰ ਤੁਹਾਡਾ ਕੋਈ।
ਸੋ ਐਸੇ ਲੋਕਾਂ ਨੂੰ ਆਪਣੀ ਜ਼ਿੰਦਗੀ ਚੋਂ ਦੂਰ ਕਰੋ ਜਿਹੜੇ ਦੋ ਦੋ ਚਿਹਰੇ ਲੈ ਕੇ ਤੁਹਾਡੇ ਨਾਲ ਫਿਰਦੇ ਆ, ਤੁਹਾਡੇ ਘਰ ਦੀਆਂ ਧੱਜੀਆਂ ਉਡਾਉਂਦੇ ਆ, ਤੁਹਾਡੀ ਇੱਜ਼ਤ ਦੀਆਂ ਧੱਜੀਆਂ ਉਡਾਉਂਦੇ ਆ, ਤੁਹਾਡੇ ਖਾਨਦਾਨ ਦੀਆਂ ਉਡਾਉਂਦੇ ਆ, ਤੁਹਾਡਾ ਪੈਸਾ ਟਕਾ ਤੁਹਾਡੇ ਪਰਦੇ ਚੱਕਦੇ ਆ। ਐਸੇ ਬੰਦਿਆਂ ਤੋਂ ਦੂਰ ਹੋ ਜਾਓ ਜੇਕਰ ਆਪਣੀ ਜ਼ਿੰਦਗੀ ਵਧੀਆ ਜਿਉਣੀ ਚਾਹੁੰਦੇ ਹੋ। ਨਾ ਬਣੋ ਕਿਸੇ ਦਾ ਮੁਹਤਾਜ। ਦੋ ਚਿਹਰੇ ਵਾਲਿਆਂ ਨੂੰ ਕੋਈ ਸ਼ਰਮ ਨਹੀਂ, ਉਹ ਕਦੇ ਨਹੀਂ ਬਦਲ ਸਕਦੇ, ਕਦੇ ਵੀ ਨਹੀਂ ਬਦਲਣਗੇ। ਇੱਕ ਸੈਕਿੰਡ ਲਈ ਵੀ ਨਾ ਤੁਸੀਂ ਇਹ ਸੋਚੋ ਵੀ ਉਹ ਬੰਦਾ ਬਦਲ ਜੂ। ਸੋ ਮੇਰੀ ਵੀਡੀਓ ਲੰਬੀ ਹੋ ਚੱਲੀ ਆ, ਆਪਾਂ ਜਿਉਂਦੇ ਰਹੇ ਫੇਰ ਮਿਲਾਂਗੇ ਵੀਡੀਓ 'ਚ। ਆਪਾਂ ਲੋਕਾਂ ਦੀਆਂ ਧੱਜੀਆਂ ਐਂ ਉਡਾਵਾਂਗੇ ਜਿਹੜੇ ਵਹਿਬਤਾਂ ਕਰਦੇ ਆ, ਜਮਾਂ ਨਹੀਂ ਬਖਸ਼ਦੇ ਕਿਸੇ ਨੂੰ, ਜਿਹੜੇ ਤੁਹਾਡੇ ਨਾਲ ਰਹਿ ਕੇ ਵੀ ਤੁਹਾਡੇ ਨਹੀਂ ਹੁੰਦੇ। ਦੋ ਦੋ ਚਿਹਰੇ ਵਾਲੇ ਬੰਦਿਆਂ ਦੇ ਪਰਦੇ ਆਪਾਂ ਐਂ ਚੱਕਾਂਗੇ, ਕਿਉਂਕਿ ਜੋ ਕਰਨਾ ਪਰਮਾਤਮਾ ਨੇ ਕਰਨਾ, ਫਿਰ ਕਾਹਦੀ ਖਾਤਰ ਕਿਸੇ ਮੂਹਰੇ ਝੁਕਦੇ ਆ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਥੋਂ ਕੁਛ ਗਲਤ ਕਿਹਾ ਹੋਵੇ ਸੌਰੀ, ਪਰ ਗੱਲਾਂ ਇਹ ਸੱਚੀਆਂ, ਥੋੜ੍ਹੀਆਂ ਕੌੜੀਆਂ ਵੀ ਹੈ ਵੀਰੇ। ਸੋ ਆਪ ਸਭ ਨੂੰ ਗੁਰੂ ਮਹਾਰਾਜ ਜੀ ਚੜ੍ਹਦੀ ਕਲਾ 'ਚ ਰੱਖਣ।